ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ, ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਪਾਇਆ ਤੇ ਆਪਾਂ ਵਾਲੇ ਕੁੰਡੇ ਪਾਏ ਆ। ਤੇ ਆਪਾਂ ਬਣਾ ਲੈਂਦੇ ਹਾਂ ਜੀ ਉਲਟੀ ਸਿਲਾਈ। ਆਪਾਂ ਉਲਟੀ ਸਿਲਾਈ ਬਣਾ ਲੈਂਦੇ ਹਾਂ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਣੀ ਵੀਡੀਓ ਪੂਰੀ ਦੇਖਿਆ ਕਰੋ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ। ਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਆਪਾਂ ਆਹ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਕੇ। ਆਹ ਤਿੰਨ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਜਿਹੜੇ ਆਹ ਤਿੰਨ ਕੁੰਡੇ ਆ, ਆਹ ਆਪਣਾ ਕੁੰਡਾ ਐਕਸਟਰਾ ਸੀਗਾ। ਤੇ ਜਿਹੜਾ ਲਾਸਟ ਵਾਲਾ ਕੁੰਡਾ ਜਿਹੜਾ ਆਹ ਦੋ ਕੁੰਡੇ ਛੱਡ ਕੇ ਤੀਜਾ ਕੁੰਡਾ ਜਿਹੜਾ ਇਹ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਟਪਾ ਦੇਣਾ ਦੋਵਾਂ ਦੇ। ਤੇ ਹੁਣ ਆਪਾਂ ਧਾਗਾ ਆਪਣੇ ਵੱਲ ਰੱਖਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਹੁਣ ਜੀ ਆਪਣੇ ਹੋ ਗਏ ਤਿੰਨ ਕੁੰਡੇ। ਫਿਰ ਆਪਾਂ ਆਪਣੇ ਵੱਲ ਧਾਗਾ ਕਰਾਂਗੇ। ਆਹ ਜਿਹੜਾ ਤੀਜਾ ਕੁੰਡਾ, ਧਿਆਨ ਨਾਲ ਦੇਖਿਓ ਜੀ, ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਤੀਜਾ ਕੁੰਡਾ ਜਿਹੜਾ ਆਪਾਂ ਲੈਣਾ ਸਿਲਾਈ ਤੇ, ਦੋ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਕਰ ਦਾਂਗੇ। ਧਾਗਾ ਆਪਣੇ ਵੱਲ ਰੱਖਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਲਓ ਜੀ, ਆਪਣੇ ਤਿੰਨ ਕੁੰਡੇ, ਤਿੰਨ ਕੁੰਡਿਆਂ ਦੇ ਡਿਜ਼ਾਈਨ, ਤਿੰਨ ਕੁੰਡੇ ਆ ਹੋ ਗਏ, ਤਿੰਨ ਹੀ ਆ ਹੋ ਗਏ। ਇਹ ਫਸਟ ਸਿਲਾਈ ਹੈ। ਜੇ ਆਪਾਂ ਬਾਰਡਰ ਬਣਾ ਕੇ ਆਪਾਂ ਬਣਾਵਾਂਗੇ ਤਾਂ ਨਹੀਂ ਇੰਨਾ ਔਖਾ ਲੱਗਦਾ। ਇਹ ਆਪਾਂ ਜਦੋਂ ਇਸ ਤਰ੍ਹਾਂ ਬਣਾਉਂਦੇ ਆ ਤਾਂ ਥੋੜ੍ਹਾ ਜਿਹਾ ਕੁੰਡੇ ਕਸੇ ਜਾਂਦੇ ਆ।
ਪੂਰੀ ਸਿਲਾਈ ਬਣਾ ਲਈ ਆਪਾਂ। ਉਲਟੀ ਸਿਲਾਈ 'ਚ ਆਪਾਂ ਕੁਛ ਵੀ ਨਹੀਂ ਕਰਨਾ, ਪੂਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਆ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ ਤੁਸੀਂ, ਤੇ ਬਹੁਤ ਪਿਆਰਾ ਬਣਦਾ ਡਿਜ਼ਾਈਨ ਤਿੰਨ ਤਿੰਨ ਕੁੰਡਿਆਂ ਦਾ, ਤੇ ਇੱਕ ਸਿਲਾਈ ਜੀ ਬਣ ਕੇ ਤਿਆਰ ਹੋ ਜਾਂਦਾ। ਇੱਕ ਸਿਲਾਈ ਆਪਾਂ ਬਣਾ ਲਈ, ਆਹ ਵਾਲੀ ਸਿਲਾਈ ਆਪਾਂ ਸਿੱਧੀ ਕੱਢ ਲਾਂਗੇ। ਫਿਰ ਆਪਣੀ ਤੀਜੀ ਸਿਲਾਈ ਹੋ ਗਈ, ਚੌਥੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ।
ਚਾਰ ਸਿਲਾਈਆਂ ਹੋ ਗਈਆਂ ਜੀ ਆਪਣੇ ਡਿਜ਼ਾਈਨ ਦੀਆਂ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ, ਇੱਥੇ ਆਪਾਂ ਦੋ ਕੁੰਡੇ ਸਿੱਧੇ ਬਣਾ ਲਾਂਗੇ। ਹੁਣ ਆਪਾਂ ਜਿਹੜੇ ਆਪਣੇ ਆਹ ਤਿੰਨ ਕੁੰਡੇ, ਅਗਲੇ ਤਿੰਨ ਕੁੰਡਿਆਂ 'ਤੇ ਡਿਜ਼ਾਈਨ ਬਣਾਵਾਂਗੇ, ਕਿਉਂਕਿ ਆਪਾਂ ਹੁਣ ਬਦਲ ਕੇ ਬਣਾਵਾਂਗੇ ਇਹ ਡਿਜ਼ਾਈਨ। ਹੁਣ ਆਪਾਂ ਆਹ ਵਾਲਾ ਕੁੰਡਾ ਲਵਾਂਗੇ ਸਿਲਾਈ 'ਤੇ ਅਤੇ ਦੋ ਕੁੰਡੇ ਉੱਪਰੋਂ ਦੀ ਉਲਟਾ ਕੇ ਦੋ ਕੁੰਡੇ ਸਿੱਧੇ ਬਣਾ ਲਾਂਗੇ। ਉਹੀ ਸਿਲਾਈ ਆਪਣੀ ਫਸਟ ਵਾਲੀ ਜਿਵੇਂ ਆਪਾਂ ਬਣਾਉਣੀ ਹੈ, ਬਸ ਇੱਥੇ ਆਪਾਂ ਦੋ ਕੁੰਡੇ ਪਹਿਲਾਂ ਬਣਾ ਲੈਣੇ ਆ ਸਿੱਧੇ। ਐਂਡ 'ਤੇ ਆਪਣੇ ਕੋਲੇ ਇੱਕ ਕੁੰਡਾ ਬਚੂਗਾ, ਇਹਨਾਂ ਨੂੰ ਆਪਾਂ ਦੋਨਾਂ ਨੂੰ ਸਿੱਧੇ ਬਣਾ ਲਾਂਗੇ। ਇੱਕ ਆਪਣਾ ਲਾਸਟ ਵਾਲਾ ਕੁੰਡਾ ਅਤੇ ਇੱਕ ਇਹਨਾਂ 'ਚੋਂ ਬਚੂਗਾ, ਤਿੰਨਾਂ 'ਚੋਂ ਇਹ ਆਪਣੇ ਤਿੰਨ ਕੁੰਡੇ ਬਚ ਗਏ, ਦੋ ਇੱਧਰ ਬਚ ਗਏ, ਇੱਕ ਆਹ ਵਾਲਾ। ਥੱਲੇ ਆਪਣੇ ਵੈਸੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਅਤੇ ਉੱਪਰ ਪੰਜ ਹੈ ਜੀ, ਪੰਜ ਡਿਜ਼ਾਈਨ ਬਣ ਗਏ ਉੱਤੇ। ਬਸ ਇੱਕ ਉਤਲੇ ਨਾਲੋਂ ਘੱਟ, ਨੀਚੇ ਵਾਲੇ ਨਾਲੋਂ ਘੱਟ ਕੇ ਬਣ ਜਾਂਦਾ। ਤਾਂ ਹੁਣ ਆਪਾਂ ਉਹੀ ਦੋ ਤਿੰਨ ਸਿਲਾਈਆਂ ਇਹਦੇ ਵਿੱਚ ਪਲੇਨ ਕਰਕੇ ਉੱਪਰ ਆਹ ਫੇਰ ਸੇਮ ਆਹ ਵਾਲੀ ਡਿਜ਼ਾਈਨ ਫਸਟ ਵਾਲੀ ਚੱਲ ਜੂਗੀ। ਬਸ ਇਸੇ ਤਰ੍ਹਾਂ ਆਪਾਂ ਚਾਰ ਚਾਰ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ। ਬਣਿਆ ਹੋਇਆ ਦਿਖਾਉਣੀ ਹੈ ਮੈਂ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਬਣਦਾ ਜੀ, ਇਸ ਤਰ੍ਹਾਂ ਆਉਂਦਾ ਜੀ। ਕਿ ਕਿੰਨਾ ਸੋਹਣਾ, ਕਿਸੇ ਵੀ ਰੰਗ 'ਤੇ ਪਾ ਸਕਦੇ ਹਾਂ ਆਪਾਂ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਇੱਕ ਵੀਡੀਓ ਪੂਰੀ ਦੇਖਿਆ ਕਰੋ ਜੀ, ਤੇ ਜ਼ਰੂਰ ਜ਼ਰੂਰ ਮੇਰੇ ਸਪੋਰਟ ਜ਼ਰੂਰ ਕਰੋ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ।
ਚਲੋ ਜੀ, ਮਿਲਦੇ ਹਾਂ ਕਿਸੇ ਨਵੇਂ ਡਿਜਾਇਨ 'ਚ।